ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ punjab police constable 2025 ਦੇ ਬੱਚਿਆਂ ਲਈ ਇੱਕ ਇੰਪੋਰਟੈਂਟ ਇਨਫੋਰਮੇਸ਼ਨ ਲੈ ਕੇ ਆਏ ਹਾਂ ਕਿ ਕੁਝ ਬੱਚਿਆਂ ਨੇ ਜਿਨ੍ਹਾਂ ਨੇ ਆਪਣਾ ਫਿਜ਼ੀਕਲ ਚੇਂਜ ਕਰਵਾਉਣਾ, ਜਿਨ੍ਹਾਂ ਦੀ ਹੁਣ ਕਿਉਂਕਿ ਜਿਹੜੇ ਫਿਜ਼ੀਕਲ ਨੇ ਮੈਂ ਤੁਹਾਨੂੰ ਸਭ ਦੱਸੂਗਾ ਕਿ ਕਿੰਨੀ ਤਰੀਕ ਤੋਂ ਲੈ ਕੇ ਕਿੰਨੀ ਤਰੀਕ ਤੱਕ ਤੁਹਾਡੇ ਫਿਜ਼ੀਕਲ ਹੋਣੇ ਆ। ਅਗਰ ਕਿਸੇ ਦਾ ਸਟਾਰਟਿੰਗ ਡੇਜ਼ ਦੇ ਵਿੱਚ ਫਿਜ਼ੀਕਲ ਆ ਚੁੱਕਿਆ ਹੈ ਤਾਂ ਅਗਰ ਉਸ ਨੇ ਆਪਣਾ ਜਿਹੜਾ ਫਿਜ਼ੀਕਲ ਚੇਂਜ ਕਰਵਾਉਣਾ ਤਾਂ ਤੁਹਾਨੂੰ ਕੀ ਪ੍ਰੋਸੈਸ ਆ ਜਿਹੜਾ ਤੁਸੀਂ ਫੋਲੋ ਕਰਨਾ, ਤੇ ਤੁਸੀਂ ਆਪਣਾ ਜਿਹੜਾ ਇਸ ਤਰੀਕੇ ਨਾਲ ਆਪਣਾ ਫਿਜ਼ੀਕਲ ਅੱਗੇ ਸ਼ਿਫਟ ਕਰਵਾ ਸਕਦੇ ਹੋ। ਅੱਗੇ ਕਿੰਨਾ ਕੁ ਸ਼ਿਫਟ ਹੋ ਜੂਗਾ ਇਹ ਤੁਹਾਡਾ ਜਿਹੜਾ ਫਿਜ਼ੀਕਲ ਹੈ। ਅਗਰ ਸਮਝੋ ਆਪਣਾ 5 ਦਿਨ ਫਿਜ਼ੀਕਲ ਚੱਲਦਾ ਹੈ ਤਾਂ ਜਿਹੜਾ ਛੇਵੇਂ ਦਿਨ ਹੋਊਗਾ ਉਸ ਦਿਨ ਤੁਹਾਡਾ ਫਿਜ਼ੀਕਲ ਹੋ ਸਕਦਾ। ਬਸ ਇੰਨੀ ਕੁ ਜਿਹੜੀ ਤੁਹਾਨੂੰ ਰਿਆਇਤ ਮਿਲ ਸਕਦੀ ਹੈ ਛੇਵੇਂ ਜਾਂ ਸੱਤਵੇਂ ਦਿਨ। ਤੁਸੀਂ ਮੰਨ ਕੇ ਚੱਲੋ ਕਿ ਅਗਰ 7 ਤਰੀਕ ਤੋਂ ਲੈ ਕੇ 15, 16, 15 ਤਰੀਕ ਤੱਕ ਫਿਜ਼ੀਕਲ ਨੇ ਤਾਂ ਤੁਹਾਡਾ ਜਿਹੜਾ ਫਿਜ਼ੀਕਲ ਅਗਰ ਤੁਹਾਡਾ 7 ਤੋਂ ਤੁਸੀਂ ਸ਼ਿਫਟ ਕਰਵਾ ਦੋਗੇ ਤਾਂ ਉਹ 16 ਜਾਂ 17 ਤਰੀਕ ਨੂੰ ਜਾਊਗਾ, ਠੀਕ ਹੈ। ਇਸ ਤਰੀਕੇ ਨਾਲ ਜਿਹੜਾ ਤੁਹਾਡਾ ਫਿਜ਼ੀਕਲ ਅੱਗੇ ਇੰਨੇ ਕੁ ਦਿਨ ਸ਼ਿਫਟ ਹੋ ਸਕਦਾ ਹੈ। ਤੇ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇਵਾਂਗੇ ਕਿ ਕਿਸ ਤਰੀਕੇ ਨਾਲ ਤੁਸੀਂ ਆਪਣਾ ਜਿਹੜਾ ਫਿਜ਼ੀਕਲ ਅੱਗੇ ਸ਼ਿਫਟ ਕਰਵਾ ਸਕਦੇ ਹੋ। ਤੇ ਕੁਝ ਬੱਚੇ ਜੋ ਕਹਿ ਰਹੇ ਨੇ ਕਿ ਸਰ ਸਾਡਾ ਜਿਹੜਾ ਐਡਮਿਟ ਕਾਰਡ ਨਹੀਂ ਸ਼ੋਅ ਹੋ ਰਿਹਾ, ਤਾਂ ਅਸੀਂ ਜਿਹੜਾ ਹੈਗਾ ਫਿਜ਼ੀਕਲ ਉਹ ਆਪਣਾ ਜਿਹੜਾ ਐਡਮਿਟ ਕਾਰਡ ਕਿਵੇਂ ਡਾਊਨਲੋਡ ਕਰੀਏ, ਸਾਡਾ ਅਸੀਂ ਯੂਜ਼ਰ ID ਵੀ ਲੌਗਇਨ ਹੋ ਰਹੀ ਹੈ ਪਰ ਨਹੀਂ ਆ ਰਿਹਾ, ਉਹ ਮੈਂ ਤੁਹਾਨੂੰ ਜਿਹੜੀ ਹੁਣ ਤੁਹਾਨੂੰ ਦੱਸ ਦਿਆਂ। ਤੇ ਸਭ ਤੋਂ ਪਹਿਲਾਂ ਸਾਰੇ ਬੱਚਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਅਸੀਂ ਵੀ ਜਿਹੜਾ ਹੈਗਾ ਤੁਹਾਡੇ ਖਾਤਰ ਡਾਟਾ ਕਲੈਕਟ ਕਰਦੇ ਹਾਂ, ਮਿਹਨਤ ਕਰਦੇ ਹਾਂ, ਤਾਂ ਬਸ ਸਾਨੂੰ ਇੰਨੀ ਕੁ ਉਮੀਦ ਹੁੰਦੀ ਹੈ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਅਸੀਂ ਤੁਹਾਨੂੰ ਜਿਹੜੀ ਇਹ ਸਹੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਉੱਤੇ ਦੇ ਸਕੀਏ, ਠੀਕ ਹੈ। ਅਤੇ ਅੱਜ ਦੀ ਜਿਹੜੀ ਵੀਡੀਓ ਹੁਣ ਆਪਾਂ ਉਹ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਾਂ ਇੱਕ ਪਹਿਲਾਂ ਐਡਮਿਟ ਕਾਰਡ 'ਤੇ ਵੀਡੀਓ ਬਣਾਈ ਸੀ, ਉਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਸੀ ਕਿ ਕਿਸ ਤਰੀਕੇ ਨਾਲ ਜਿਹੜਾ ਤੁਸੀਂ ਆਪਣਾ ਐਡਮਿਟ ਕਾਰਡ ਡਾਊਨਲੋਡ ਕਰਨਾ। ਉਸ ਦੇ ਵਿੱਚ ਹੀ ਆਪਾਂ ਗੱਲ ਕਰੀ ਸੀ ਕਿ ਅਗਰ ਤੁਸੀਂ ਆਪਣਾ ਫਿਜ਼ੀਕਲ ਸ਼ਿਫਟ ਕਰਵਾਉਣਾ, ਪਰ ਉਦੋਂ ਜਿਹੜਾ ਆਪਣਾ ਇਹ ਮੈਨਿਊ ਸੀਗਾ ਆਪਣਾ ਹੈਲਪ ਡੈਸਕ ਵਾਲਾ, ਮਤਲਬ ਕਿ ਆਪਣਾ ਫਿਜ਼ੀਕਲ ਚੇਂਜ ਕਰਵਾਉਣ ਵਾਲਾ ਜਿਹੜਾ ਮੈਨਿਊ ਸੀ ਉਹ ਲਿੰਕ ਐਕਟੀਵੇਟ ਨਹੀਂ ਹੋਇਆ ਸੀ, ਪਰ ਉਹ ਹੁਣ ਜਿਹੜਾ ਲਿੰਕ ਐਕਟੀਵੇਟ ਹੋ ਚੁੱਕਿਆ। ਤਾਂ ਤੁਸੀਂ ਆਪਣਾ ਜਿਹੜਾ ਫਿਜ਼ੀਕਲ ਉੱਥੇ ਆਪਣੇ ਪ੍ਰੋਬਲਮਸ ਫਿਲ ਕਰਕੇ ਆਪਣਾ ਜਿਹੜਾ ਹੈਗਾ ਜਿਹੜਾ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ, ਤੁਹਾਡਾ ਕੋਈ ਵੀ ਜ਼ਰੂਰੀ ਕੰਮ ਹੈ, ਤੁਸੀਂ ਉਸ ਨੂੰ ਉੱਥੇ ਸ਼ੋਅ ਕਰਕੇ ਤੁਸੀਂ ਆਪਣਾ ਜਿਹੜਾ ਫਿਜ਼ੀਕਲ ਅੱਗੇ ਚੇਂਜ ਕਰਵਾ ਸਕਦੇ ਹੋ। ਦੇਖੋ, ਜਦੋਂ ਸਭ ਤੋਂ ਪਹਿਲਾਂ ਤੁਸੀਂ ਆਪਣਾ ਗੂਗਲ ਦੇ ਉੱਤੇ ਜਾ ਕੇ punjab police constable 2025 ਦੀ ਜਿਹੜੀ ਅਫੀਸ਼ੀਅਲ ਸਾਈਟ ਖੋਲ੍ਹੋਗੇ ਤਾਂ ਜਿਹੜਾ ਤੁਹਾਨੂੰ ਇਸ ਤਰੀਕੇ ਦਾ ਪੋਰਟਲ ਦੇਖਣ ਨੂੰ ਮਿਲ ਜੂਗਾ। ਅਤੇ ਇਸ ਤਰੀਕੇ ਦਾ ਜਦੋਂ ਪੋਰਟਲ ਦੇਖਣ ਨੂੰ ਮਿਲੂ ਤਾਂ ਤੁਸੀਂ ਸਾਈਡ 'ਤੇ ਦੇਖਿਓ, ਇੱਥੇ ਮਤਲਬ ਕਿ ਲੌਗਇਨ ਦਾ ਆਪਸ਼ਨ ਹੋਊਗਾ, ਤੁਸੀਂ ਇਸ ਦੇ ਉੱਤੇ ਕਲਿੱਕ ਕਰਨਾ, ਠੀਕ ਆ। ਜਦੋਂ ਤੁਸੀਂ ਇਸ ਦੇ ਉੱਤੇ ਲੌਗਇਨ ਦਾ ਆਪਸ਼ਨ ਕਲਿੱਕ ਕਰ ਦੋਗੇ ਤਾਂ ਤੁਹਾਡੇ ਕੋਲ ਜਿਹੜਾ ਇਹ ਇੰਟਰਫੇਸ ਖੁੱਲ੍ਹ ਜਾਣਾ। ਇੱਥੇ ਤੁਸੀਂ ਆਪਣੀ ਜਿਹੜੀ ਹੈਗੀ ID ਭਰ ਦੇਣੀ ਆ ਅਤੇ ਤੁਹਾਡਾ ਜਿਹੜਾ ਪਾਸਵਰਡ ਭਰ ਦੇਣਾ ਅਤੇ ਜਿਹੜਾ ਇਹ ਕੈਪਚਾ ਇਹ ਇੱਥੇ ਭਰ ਕੇ ਤੁਸੀਂ ਲੌਗਇਨ ਕਰ ਲੈਣਾ। ਅਤੇ ਕੁਛ ਬੱਚਿਆਂ ਨੂੰ ਆਪਣਾ ਜਿਹੜਾ ਮਤਲਬ ਕਿ ਯੂਜ਼ਰ ID ਤੇ ਪਾਸਵਰਡ ਨਹੀਂ ਯਾਦ ਹੋਣਾ, ਤਾਂ ਤੁਸੀਂ ਇਸ ਦੇ ਉੱਤੇ ਕਲਿੱਕ ਕਰ ਦਿਓ ਤਾਂ ਤੁਹਾਡੇ ਈਮੇਲ ਦੇ ਉੱਤੇ ਜਿਹੜੀ ਤੁਸੀਂ ਈਮੇਲ ਰਜਿਸਟਰ ਕਰੀ ਹੋਈ ਹੈ ਅਤੇ ਤੁਹਾਡਾ ਜਿਹੜਾ ਮੋਬਾਈਲ ਨੰਬਰ ਹੈ, ਮੋਬਾਈਲ ਨੰਬਰ ਦੇ ਉੱਤੇ ਤੁਹਾਨੂੰ ਤੁਹਾਡੀ ਯੂਜ਼ਰ ID ਦੁਬਾਰਾ ਭੇਜੀ ਜਾਊਗੀ ਅਤੇ ਤੁਹਾਡਾ ਜਿਹੜਾ ਹੈਗਾ ਪਾਸਵਰਡ ਦੁਬਾਰਾ ਭੇਜਿਆ ਜਾਊਗਾ ਅਤੇ ਤੁਸੀਂ ਉੱਥੋਂ ਜਾ ਕੇ ਜਾਂ ਆਪਣਾ ਯੂਜ਼ਰ ID ਅਤੇ ਪਾਸਵਰਡ ਲੌਗਇਨ ਕਰ ਸਕਦੇ ਹੋ, ਠੀਕ ਹੈ। ਅਤੇ ਜਦੋਂ ਤੁਸੀਂ ਇਸ ਤੋਂ ਬਾਅਦ ਇੱਥੋਂ ਲੌਗਇਨ ਕਰ ਲਿਆ, ਉਸ ਤੋਂ ਬਾਅਦ ਤੁਹਾਡੇ ਕੋਲ ਇਹ ਪੋਰਟਲ ਖੁੱਲ੍ਹ ਜਾਂਦਾ, ਠੀਕ ਹੈ। ਇਹ ਪੋਰਟਲ ਦੇ ਵਿੱਚ ਤੁਹਾਨੂੰ ਐਪਲੀਕੇਸ਼ਨ ਡਿਟੇਲ ਦੱਸੀ ਹੁੰਦੀ ਹੈ, ਠੀਕ ਹੈ। ਐਪਲੀਕੇਸ਼ਨ ਡਿਟੇਲ ਤੋਂ ਬਾਅਦ ਤੁਸੀਂ ਕਾਂਸਟੇਬਲ ਦੇ ਉੱਪਰ ਕਲਿੱਕ ਕਰਨਾ। ਜਦੋਂ ਤੁਸੀਂ ਕਾਂਸਟੇਬਲ ਦੇ ਉੱਪਰ ਕਲਿੱਕ ਕਰੋਗੇ ਤਾਂ ਤੁਹਾਡਾ ਉੱਥੇ ਜਿਹੜਾ ਹੈਗਾ ਐਡਮਿਟ ਕਾਰਡ ਆ ਜਾਊਗਾ। ਉੱਥੇ ਤੁਹਾਨੂੰ ਮੈਂ ਜਿਹੜਾ ਹੈਗਾ ਆਪਾਂ ਸਾਰਾ ਤੁਹਾਨੂੰ ਦੱਸ ਦਿੰਦੇ ਹਾਂ।
ਕਿ ਜਦੋਂ ਤੁਸੀਂ ਐਡਮਿਟ ਕਾਂਸਟੇਬਲ ਦੇ ਉੱਤੇ ਕਲਿੱਕ ਕਰੋਗੇ, ਉੱਥੇ ਤੁਹਾਡਾ ਲਿਖਿਆ ਆ ਜਾਂਦਾ ਐਪਲੀਕੇਸ਼ਨ ਡਿਟੇਲ, ਠੀਕ ਹੈ। ਜਿਵੇਂ ਜਿਸ ਤਰੀਕੇ ਦਾ ਪਹਿਲਾ ਆਪਸ਼ਨ ਆ, ਐਪਲੀਕੇਸ਼ਨ ਡਿਟੇਲ ਲਿਖਿਆ ਜੂ, ਉੱਥੇ ਤੁਹਾਡਾ ਐਡਮਿਟ ਕਾਰਡ ਮਤਲਬ ਕਿ ਰਿਸਪੌਂਸ ਸ਼ੀਟ ਆ ਜੂ, ਤੁਹਾਡੀ ਪੇਮੈਂਟ ਸਲਿੱਪ ਆ ਜੂ। ਅਤੇ ਇੱਕ ਚੀਜ਼ ਹੋਰ ਆਉਂਦੀ ਹੁੰਦੀ ਆ, ਉੱਥੇ ਕਈ ਬੱਚਿਆਂ ਦਾ ਐਡਮਿਟ ਕਾਰਡ ਸ਼ੋਅ ਨਹੀਂ ਹੋ ਰਿਹਾ, ਤਾਂ ਤੁਸੀਂ ਆਪਣਾ ਰਿਸਪੌਂਸ ਸ਼ੀਟ ਦੇ ਉੱਤੇ ਕਲਿੱਕ ਕਰ ਲਿਓ। ਜਦੋਂ ਤੁਸੀਂ ਰਿਸਪੌਂਸ ਸ਼ੀਟ ਦੇ ਉੱਤੇ ਕਲਿੱਕ ਕਰਿਆ ਜਾਂ ਤੁਸੀਂ ਆਪਣਾ ਜਿਹੜਾ ਇਸ ਬਰਾਊਜ਼ਰ ਨੂੰ ਰੀਫਰੈਸ਼ ਕਰੋਗੇ, ਤਾਂ ਤੁਹਾਡਾ ਉੱਥੇ ਐਡਮਿਟ ਕਾਰਡ ਆਪਦੇ ਆਪ ਦੁਬਾਰਾ ਸ਼ੋਅ ਹੋਣ ਲੱਗ ਜੂਗਾ। ਕਈ ਵਾਰ ਕਿਉਂਕਿ ਹੁਣ ਕੁਛ ਜ਼ਿਆਦਾ ਆਪਾਂ ਕਹਿ ਸਕਦੇ ਹਾਂ 17,000 ਬੱਚਾ ਇੱਕ ਤੋਂ ਲੱਗ ਜਦੋਂ ਸਾਈਟ ਦੇ ਉੱਪਰ ਵਰਕ ਕਰ ਰਿਹਾ, ਸਾਈਟ ਨੂੰ ਲੌਗਇਨ ਕਰ ਰਿਹਾ, ਤਾਂ ਜਿਹੜਾ ਹੈਗਾ ਤੁਹਾਡਾ ਮਤਲਬ ਕਿ ਇਹ ਸਾਈਟ ਕ੍ਰੈਸ਼ ਹੋ ਸਕਦੀ ਆ। ਤਾਂ ਕਰਕੇ ਤੁਸੀਂ ਇਹਨੂੰ ਇੱਕ ਦੋ ਵਾਰ ਰੀਫਰੈਸ਼ ਕਰਿਓ ਜਾਂ ਕਾਂਸਟੇਬਲ ਉੱਪਰ ਦੁਬਾਰਾ ਕਲਿੱਕ ਕਰਿਓ, ਮਤਲਬ ਕਿ ਪੇਮੈਂਟ ਸਲਿੱਪ ਦੇ ਉੱਤੇ ਕਲਿੱਕ ਕਰ ਲਿਓ। ਜਦੋਂ ਤੁਸੀਂ ਇਸ ਪੋਰਟਲ ਇਹਨਾਂ ਚੀਜ਼ਾਂ ਦੇ ਉੱਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਜਿਹੜਾ ਸਾਈਟ ਦੇ ਉੱਪਰ ਖੁਦ ਬ ਖੁਦ ਐਡਮਿਟ ਕਾਰਡ ਸ਼ੋਅ ਹੋਣ ਲੱਗ ਜੂਗਾ। ਉੱਥੋਂ ਤੁਸੀਂ ਐਡਮਿਟ ਕਾਰਡ ਕਲਿੱਕ ਹੇਅਰ ਲਿਖਿਆ ਹੋਊਗਾ ਇਸ ਜਗ੍ਹਾ 'ਤੇ, ਠੀਕ ਹੈ। ਇਸ ਜਗ੍ਹਾ 'ਤੇ ਕਲਿੱਕ ਹੇਅਰ ਲਿਖਿਆ, ਉੱਥੋਂ ਕਲਿੱਕ ਕਰਕੇ ਤੁਸੀਂ ਡਾਊਨਲੋਡ ਕਰ ਲਿਓ, ਡਾਇਰੈਕਟ ਉਹ ਤੁਹਾਡੇ ਜਿਹੜੇ ਹੈਗਾ ਡਾਊਨਲੋਡ ਫੋਲਡਰ ਦੇ ਵਿੱਚ ਚਲਿਆ ਜਾਊਗਾ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੇ ਤੁਸੀਂ ਹੈਲਪ ਡੈਸਕ ਕਿਵੇਂ ਪਾਉਣਾ ਅਤੇ ਤੁਸੀਂ ਕਿਵੇਂ ਜਿਹੜੀ ਮੇਲ ਪਾਉਣੀ ਆਪਣਾ ਫਿਜ਼ੀਕਲ ਨੂੰ ਡਿਲੇ ਕਰਨ ਲਈ, ਠੀਕ ਹੈ, ਆਪਣਾ ਫਿਜ਼ੀਕਲ ਡੇਟ ਨੂੰ ਲੇਟ ਕਰਨ ਲਈ, ਅਤੇ ਇੱਕ ਕਿੰਨੇ ਦਿਨ ਹੁਣ ਤੁਹਾਡੇ ਫਿਜ਼ੀਕਲ ਚੱਲਣੇ ਆ। ਦੇਖੋ, ਜਿਹੜੀ punjabpolice ਦੀ ਅਫੀਸ਼ੀਅਲ ਸਾਈਟ ਹੈ ਉਹਦੇ ਉੱਤੇ ਆ ਚੁੱਕਿਆ ਕਿ ਸਾਡੇ 7 ਅਕਤੂਬਰ ਤੋਂ ਫਿਜ਼ੀਕਲ ਸਟਾਰਟ ਹੋਣੇ ਆ ਅਤੇ ਇਹ ਤੁਹਾਡੇ ਚੱਲਣੇ ਆ 15 ਅਕਤੂਬਰ ਤੱਕ, ਅਤੇ ਟੋਟਲ 17,000 ਬੱਚੇ ਨੇ, ਠੀਕ ਹੈ, 17,000 ਪਲੱਸ ਬੱਚੇ ਨੇ। ਆਪਾਂ ਮੰਨ ਕੇ ਚੱਲੀਏ 5 ਤੇ 8 ਕੁ ਦਿਨ ਹੈਗੇ ਨੇ ਆਪਣੇ ਕੋਲ, ਠੀਕ ਆ। ਅਤੇ ਤੁਸੀਂ ਆਪਾਂ ਵੀ ਮੰਨ ਕੇ ਚੱਲੋ ਡੇਲੀ ਇਹ ਜਿਹੜਾ ਹੈਗਾ ਗਾ, ਮਤਲਬ ਜਦੋਂ ਇੱਕ ਗਰੁੱਪ ਦੇ ਵਿੱਚ ਪਿਛਲੇ ਸਾਲ ਜਿਹੜਾ ਹੈਗਾ 30 ਬੰਦੇ ਭਜਾ ਰਹੇ ਸੀਗੇ, ਠੀਕ ਹੈ, ਇਸ ਵਾਰ 40 ਤੋਂ 45 ਬੰਦੇ ਇੱਕ ਗਰੁੱਪ ਦੇ ਵਿੱਚ ਭਜਾਉਣਗੇ। ਅਤੇ ਇਹ ਜਿਹੜੇ 40 ਤੋਂ 45 ਬੰਦੇ ਗਰੁੱਪਾਂ ਦੇ ਵਿੱਚ ਭਜਾਉਣੇ ਆ, ਤਾਂ ਜਿਹੜਾ ਮਤਲਬ ਕਿ ਕਿਸੇ ਦਾ ਅਗਰ ਕੋਈ ਪਹਿਲ 'ਤੇ ਜਿਹੜੇ 4 ਬੰਦੇ ਨੇ, 5 ਬੰਦੇ ਨੇ, ਅਗਰ ਉਹਨਾਂ ਉਹ ਮਤਲਬ ਕਿ ਸਲੋਅ ਰਨਿੰਗ ਕਰ ਰਹੇ ਨੇ, ਤਾਂ ਮੇ ਵੀ ਹੋ ਸਕਦਾ ਤੁਸੀਂ ਵੀ ਉਹਨਾਂ ਨੂੰ ਦੇਖ ਕੇ ਸਲੋਅ ਹੋ ਜਾਓ ਕਿ ਉਹ ਪਹਿਲੇ ਜਦੋਂ ਬੰਦੇ ਇੰਨੀ ਆਰਾਮ ਨਾਲ ਜਾ ਰਹੇ ਨੇ ਤਾਂ ਸਾਡਾ ਵੀ ਟਾਈਮ ਆ ਜਾਊਗਾ। ਤਾਂ ਤੁਸੀਂ ਇਹ ਗਲਤੀ ਨਾ ਕਰਿਓ। ਪਹਿਲਾਂ ਤੁਸੀਂ ਜਿਹੜਾ ਹੈਗਾ ਆਪਣੇ ਹਿਸਾਬ ਨਾਲ ਜਿਸ ਤਰੀਕੇ ਨਾਲ ਤੁਸੀਂ ਆਪਣੇ ਗਰਾਊਂਡ ਦੇ ਵਿੱਚ ਟਾਈਮਿੰਗ ਲੈ ਕੇ ਆ ਰਹੇ ਹੋ, ਉਸੇ ਤਰੀਕੇ ਨਾਲ ਤੁਸੀਂ ਉੱਥੇ ਗਰਾਊਂਡ ਦੇ ਵਿੱਚ, ਠੀਕ ਹੈ, ਆਪਣੀ ਰਨਿੰਗ ਕਰਨੀ ਆ ਅਤੇ ਆਪਦਾ ਜਿਹੜਾ ਪਹਿਲੇ 5-4 ਬੰਦਿਆਂ ਦੇ ਵਿੱਚ ਤੁਸੀਂ ਰਹਿਣਾ, ਨਾ ਕਿ ਤੁਸੀਂ ਪਿਛਲੇ ਬੰਦਿਆਂ ਦੇ ਵਿੱਚ ਹੋਣ ਅਤੇ ਪਹਿਲੇ 5-4 ਨੂੰ ਤੁਸੀਂ ਦੇਖ ਰਹੇ ਹੋ, ਠੀਕ ਹੈ। ਇਹਨਾਂ ਪਹਿਲੇ 10 ਬੰਦਿਆਂ ਦੇ ਵਿੱਚ, 5 ਬੰਦਿਆਂ ਦੇ ਵਿੱਚ ਤੁਸੀਂ ਆਪਣੇ ਆਪ ਨਾਲ ਰਨਿੰਗ ਕਰਨੀ ਆ, ਠੀਕ ਹੈ, ਕਿਸੇ ਦੇ ਉੱਪਰ ਤੁਸੀਂ ਡਿਪੈਂਡ ਨਹੀਂ ਰਹਿਣਾ। ਅਤੇ ਦੂਜੀ ਗੱਲ, ਜਦੋਂ ਤੁਸੀਂ ਆਪਣਾ ਜਿਹੜਾ ਫਿਜ਼ੀਕਲ ਲੇਟ ਕਰਵਾਓਗੇ, ਦੇਖੋ 7 ਅਕਤੂਬਰ ਤੋਂ ਲੈ ਕੇ 15 ਅਕਤੂਬਰ ਤੱਕ ਇਹ ਅਫੀਸ਼ੀਅਲ ਸਾਈਟ ਦੇ ਉੱਪਰ ਅਪਡੇਟ ਆਈ ਹੋਈ ਆ। 7 ਤੋਂ 15 ਅਕਤੂਬਰ ਤੱਕ punjab police constable 2025 ਵਾਲੇ ਕੈਂਡੀਡੇਟਸ ਦੇ ਫਿਜ਼ੀਕਲ ਨੇ। ਅਗਰ ਤੁਸੀਂ ਜਦੋਂ ਆਪਣਾ ਫਿਜ਼ੀਕਲ ਲਈ, ਮੈਂ ਹੁਣ ਤੁਹਾਨੂੰ ਸਾਰਾ ਦੱਸੂਗਾ ਕਿ ਤੁਸੀਂ ਕਿਸ ਤਰੀਕੇ ਨਾਲ ਚੇਂਜ ਕਰਵਾ ਸਕਦੇ ਹੋ। ਜਦੋਂ ਤੁਸੀਂ ਚੇਂਜ ਕਰਵਾ ਲਿਆ, ਜਿਹੜੀ ਤੁਹਾਡੀ ਫਿਜ਼ੀਕਲ ਦੀ ਡੇਟ ਹੈ ਉਹ 16 ਜਾਂ 17 ਅਕਤੂਬਰ ਆਊਗੀ, ਕਿਉਂਕਿ ਕੁਛ ਕਈ ਵਾਰ ਜ਼ਿਆਦਾ ਬੱਚੇ ਹੋ ਜਾਂਦੇ ਆ ਤਾਂ ਤੁਹਾਨੂੰ 2 ਦਿਨ ਤੁਹਾਡੇ ਜਿਹੜੇ ਫਿਜ਼ੀਕਲ ਲਏ ਜਾਣਗੇ ਜਿਹੜੇ ਬੱਚੇ ਚੇਂਜ ਕਰਵਾਉਣਗੇ। ਅਗਰ ਘੱਟ ਬੱਚੇ ਹੋਏ ਤਾਂ ਸਿਰਫ 16 ਤਰੀਕ ਨੂੰ ਹੀ ਤੁਹਾਡਾ ਜਿਹੜਾ ਫਿਜ਼ੀਕਲ ਚੇਂਜ ਕੀਤਾ ਜਾਊਗਾ, ਠੀਕ ਹੈ। ਹੁਣ ਜਦੋਂ ਆਪਾਂ ਜਿਹੜੀ ਫਿਜ਼ੀਕਲ ਚੇਂਜ ਕਰਨ ਦੀ ਗੱਲ ਕਰਦੇ ਹਾਂ, ਜਦੋਂ ਤੁਸੀਂ ਇਹ ਪੋਰਟਲ ਦੇ ਉੱਤੇ ਖੋਲ੍ਹ ਲਿਆ, ਠੀਕ ਆ, ਇਹ ਪੋਰਟਲ ਨੂੰ ਖੋਲ੍ਹ ਲਿਆ, ਤਾਂ ਤੁਸੀਂ ਹੈਲਪ ਡੈਸਕ ਦੇ ਉੱਤੇ ਕਲਿੱਕ ਕਰਨਾ। ਜਦੋਂ ਤੁਸੀਂ ਹੈਲਪ ਡੈਸਕ ਨੂੰ ਕਲਿੱਕ ਕਰੋਗੇ ਤਾਂ ਤੁਹਾਡੇ ਕੋਲੇ ਇਸ ਤਰੀਕੇ ਦਾ ਪੋਰਟਲ ਖੁੱਲ੍ਹ ਜਾਊਗਾ।
ਠੀਕ ਹੈ। ਇਹ ਜਿਹੜਾ ਆਪਣੇ ਕੋਲ ਸਾਰਾ ਇੰਟਰਫੇਸ ਬਣ ਚੁੱਕਿਆ। ਹੈਲਪ ਡੈਸਕ ਨੂੰ ਜਦੋਂ ਓਪਨ ਕਰੋਗੇ, ਠੀਕ ਹੈ, ਇਹ ਤੁਹਾਡੇ ਕੋਲ ਸਾਰਾ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਪੋਰਟਲ ਖੁੱਲ੍ਹ ਜੂਗਾ। ਅਤੇ ਇਸ ਤੋਂ ਬਾਅਦ ਜਦੋਂ ਇਹ ਤੁਹਾਡੇ ਕੋਲ ਖੁੱਲ੍ਹ ਗਿਆ, ਤੁਸੀਂ ਇੱਥੇ ਕਰਨਾ ਕਲਿੱਕ ਹੇਅਰ। ਕਲਿੱਕ ਹੇਅਰ 'ਤੇ ਤੁਸੀਂ ਕਲਿੱਕ ਕਰਿਓ। ਜਦੋਂ ਤੁਸੀਂ ਕਲਿੱਕ ਹੇਅਰ 'ਤੇ ਕਲਿੱਕ ਕਰੋਗੇ ਤਾਂ ਤੁਹਾਡੇ ਕੋਲ ਇਹ ਸਾਰਾ ਇੰਟਰਫੇਸ ਖੁੱਲ੍ਹ ਜੂਗਾ। ਇੱਥੋਂ ਤੁਸੀਂ ਆਪਣਾ ਫਿਜ਼ੀਕਲ ਡਿਲੇ ਕਰਵਾ ਸਕਦੇ ਹੋ, ਲੇਟ ਕਰਵਾ ਸਕਦੇ ਹੋ। ਕਿਵੇਂ? ਇੱਥੇ ਤੁਸੀਂ ਆਪਣੀ ਪ੍ਰੋਬਲਮ ਸਿਲੈਕਟ ਕਰਿਓ ਕਿ ਤੁਹਾਡੀ ਐਡਮਿਟ ਕਾਰਡ ਦੇ ਨਾਲ ਰਿਲੇਟਡ ਪ੍ਰੋਬਲਮ ਆ। ਇੱਥੇ ਆਪਸ਼ਨ ਦਿੱਤੇ ਹੋਣਗੇ ਕਿ ਕਿਸ ਤਰੀਕੇ ਦੀ, ਕਿਸ ਕੈਟਾਗਰੀ 'ਚੋਂ ਪ੍ਰੋਬਲਮ ਆ ਅਤੇ ਕਿਸ ਤਰੀਕੇ ਦੀ ਜਿਹੜੀ ਪ੍ਰੋਬਲਮ ਹੈ, ਠੀਕ ਹੈ। ਅਤੇ ਪ੍ਰੋਬਲਮ ਬਾਰੇ ਜਿਹੜਾ ਹੈਗਾ ਸਾਰਾ ਤੁਸੀਂ ਡਿਟੇਲ ਦੇ ਵਿੱਚ ਇਨਫੋਰਮੇਸ਼ਨ ਇੱਥੇ ਭਰ ਦੇਣੀ ਹੈ। ਇੰਗਲਿਸ਼ ਵਿੱਚ ਭਰ ਦਿਓ, ਠੀਕ ਹੈ, ਚਾਹੇ ਪੰਜਾਬੀ ਅਤੇ ਇੰਗਲਿਸ਼ ਦੋਵਾਂ ਵਿੱਚ ਭਰ ਦਿਓ। ਅਤੇ ਇਹ ਤੋਂ ਬਾਅਦ ਅਗਰ ਸਮਝੋ ਤੁਹਾਡਾ ਕੋਈ ਹੋਰ ਉਸੇ ਸੇਮ ਦਿਨ ਕੋਈ ਹੋਰ ਪੇਪਰ ਹੈ, ਤਾਂ ਤੁਸੀਂ ਇਸੇ ਸਕਰੀਨਸ਼ਾਟ ਲਗਾ ਸਕਦੇ ਹੋ, ਠੀਕ ਹੈ। ਜਾਂ ਤੁਹਾਡਾ ਕੋਈ ਮੈਡੀਕਲੀ ਤੁਸੀਂ ਅਨਫਿਟ ਹੋ ਰਹੇ ਹੋਗੇ, ਤੁਹਾਡੇ ਕੋਲ ਕੋਈ ਮੈਡੀਕਲ ਹੈਗਾ, ਮੈਡੀਕਲ ਆਪਣਾ ਡਾਕਟਰ ਤੋਂ ਤਿਆਰ ਕਰਵਾ ਕੇ ਲਿਆਓ, ਇੱਥੇ ਮੈਡੀਕਲ ਦੇ ਜਿਹੜੇ ਸਕਰੀਨਸ਼ਾਟ ਲਗਾ ਸਕਦੇ ਹੋ। ਇੱਥੇ ਜਦੋਂ ਸਾਰਾ ਕੁਛ ਤੁਸੀਂ ਸਕਰੀਨਸ਼ਾਟ ਲਾਤਾ ਤਾਂ ਤੁਸੀਂ ਇੱਥੇ ਸਬਮਿਟ ਕਰ ਦਿਓ, ਠੀਕ ਹੈ। ਇਹ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ, ਦੋ ਦੋ ਦਿਨਾਂ ਦੇ ਵਿੱਚ ਕਰ ਦਿਓ, ਕਿਉਂਕਿ ਫਿਰ ਤੁਹਾਨੂੰ ਜਿਹੜਾ ਹੈਗਾ ਫਿਜ਼ੀਕਲ ਦੀ ਅਪਡੇਟ ਆ ਜੂਗੀ। ਅਗਰ ਤੁਸੀਂ ਨਜ਼ਦੀਕ ਜਾ ਕੇ ਕਰੋਗੇ ਤਾਂ ਤੁਹਾਡਾ ਜਿਹੜਾ ਫਿਜ਼ੀਕਲ ਆ ਉਹ ਚੇਂਜ ਨਹੀਂ ਕੀਤਾ ਜਾਊਗਾ। ਤੁਸੀਂ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਇਸ ਤਰੀਕ ਨੂੰ ਕਰ ਦਿਓ, ਠੀਕ ਹੈ। ਅਗਰ ਤੁਹਾਡੇ ਕੋਲ ਫਿਜ਼ੀਕਲ ਦੇ ਤੁਹਾਨੂੰ ਸਮਝੋ ਕੋਈ ਲੈਗ 'ਚ ਪੇਨ ਹੈ, ਤੁਸੀਂ ਫਿਜ਼ੀਕਲ ਨਹੀਂ ਦੇ, ਮਤਲਬ ਕਿ ਤੁਹਾਡੇ ਕੋਲ ਪਰ ਕੋਈ ਮੈਡੀਕਲ ਸਟੇਟਮੈਂਟ ਵੀ ਨਹੀਂ ਹੈਗੀ, ਤਾਂ ਤੁਸੀਂ ਕਿਤੇ ਵੀ ਜਾ ਕੇ ਆਪਣੀ ਮੈਡੀਕਲ ਸਟੇਟਮੈਂਟ ਤਿਆਰ ਕਰਵਾ ਸਕਦੇ ਹੋ, ਠੀਕ ਹੈ। ਆਪਣੇ ਪ੍ਰਾਈਵੇਟ ਹੋਸਪਿਟਲ ਤੋਂ ਕਰਵਾ ਲਓ, ਸਰ ਗੌਰਮੈਂਟ ਹੋਸਪਿਟਲ ਤੋਂ ਕਰਵਾ ਲਓ, ਅਤੇ ਉੱਥੇ ਜਾ ਕੇ ਤੁਸੀਂ ਆਪਣੀ ਜਿਹੜਾ ਪ੍ਰੋਬਲਮ ਹੈਗੀ ਆ ਤੁਹਾਨੂੰ, ਜਿਹੜੀ ਅਸਲੀ ਪ੍ਰੋਬਲਮ ਆ, ਸਹੀ ਪ੍ਰੋਬਲਮ ਆ, ਉਹਨੂੰ ਸ਼ੋਅ ਕਰ ਦਿਓ ਅਤੇ ਇੱਥੇ ਲਿਖ ਦਿਓ ਅਤੇ ਆਹ ਸਕਰੀਨਸ਼ਾਟ ਐਡ ਕਰ ਦਿਓ। ਚਾਹੇ ਤੁਹਾਡਾ ਕੋਈ ਪੇਪਰ ਆ, ਰੋਲ ਨੰਬਰ ਐਡ ਕਰ ਦਿਓ। ਅਗਰ ਤੁਹਾਡਾ ਕੋਈ ਮਤਲਬ ਕਿ ਵਿਆਹ ਸ਼ਾਦੀ ਆ ਤਾਂ ਤੁਸੀਂ ਆਪਣਾ ਮਤਲਬ ਕਿ ਜੋ ਵੀ ਚੀਜ਼ ਆ ਉਹਦਾ ਪ੍ਰੂਫ ਤੁਸੀਂ ਇੱਥੇ ਅਪਲੋਡ ਕਰ ਦਿਓ, ਠੀਕ ਹੈ। Then ਤੁਸੀਂ ਸਬਮਿਟ ਕਰ ਦਿਓ ਅਤੇ ਤੁਹਾਡਾ ਜਿਹੜਾ ਮਤਲਬ ਕਿ ਫਿਰ ਤੁਹਾਨੂੰ punjab police constable 2025 ਵੱਲੋਂ ਮੇਲ ਆਊਗੀ। ਜਿਹੜੀ ਮੇਲ ਆਊਗੀ ਉਹ ਤੁਹਾਡੀ ਮੇਲ ਦੇ ਵਿੱਚ, ਅਤੇ ਜਿਹੜਾ ਇਹ ਆਪਾਂ ਪਿੱਛੇ ਆਪਾਂ ਤੁਹਾਨੂੰ ਪੋਰਟਲ ਖੋਲ੍ਹ ਕੇ ਦਿੱਤਾ ਸੀ, ਇਹਦੇ ਵਿੱਚ ਵੀ ਤੁਹਾਨੂੰ ਸਾਰਾ ਕੁਛ ਟਿਕਟ ਨੰਬਰ ਤੁਹਾਡਾ ਦੱਸਿਆ ਜਾਊਗਾ ਅਤੇ ਤੁਹਾਨੂੰ ਪਤਾ ਲੱਗ ਜਾਊਗਾ ਤੁਹਾਡੀ ਮੇਲ ਦੇ ਵਿੱਚ, ਤੁਹਾਡੇ SMS ਦੇ ਵਿੱਚ ਕਿ ਤੁਹਾਡਾ ਫਿਜ਼ੀਕਲ ਹੁਣ ਜਿਹੜਾ ਸ਼ਿਫਟ ਕੀਤਾ ਗਿਆ ਅਤੇ ਇਹ ਇੰਨੀ ਤਰੀਕ ਨੂੰ ਆ ਜਾਂ ਤਾਂ 16 ਨੂੰ ਆ ਜਾਂ 17 ਨੂੰ ਆ। ਵੈਸੇ ਤੁਹਾਡੇ 7-8 ਦਿਨਾਂ ਦੇ ਵਿੱਚ ਵਿੱਚ ਫਿਜ਼ੀਕਲ ਕੰਪਲੀਟ ਕਰ ਲੈਣਗੇ। ਕੋਈ ਰੱਬ ਨਾ ਕਰੇ ਕੋਈ ਗੱਲਬਾਤ ਹੁੰਦੀ ਹੈ ਜਾਂ ਕੋਈ ਸਰਕਾਰੀ ਛੁੱਟੀ ਆ ਜਾਂਦੀ ਹੈ ਜਾਂ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਆਉਂਦੀ ਹੈ, ਤਾਂ ਮੇ ਵੀ ਇੱਕ ਅੱਧਾ ਦਿਨ ਲੇਟ ਹੋ ਸਕਦਾ। ਬਾਕੀ ਆਪਣੇ 15 ਤਰੀਕ ਤੱਕ ਤੁਹਾਡੇ ਜਿਹੜੇ ਫਿਜ਼ੀਕਲ ਕੰਪਲੀਟ ਕਰ ਦਿੱਤੇ ਜਾਣਗੇ। ਬਸ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਸੀਂ ਉਮੀਦ ਕਰਦੇ ਹਾਂ 2026 ਤੇ ਇਹ ਜਿਹੜੇ punjab police constable 2025 ਵਾਲੇ ਕੈਂਡੀਡੇਟਸ ਨੇ, ਉਹਨਾਂ ਲਈ ਜਿਹੜਾ ਹੈਗਾ ਨਵਾਂ ਸਾਲ ਨਵੀਆਂ ਨੌਕਰੀ ਲੈ ਕੇ ਆਊਗਾ। ਆਪਣਾ ਬਾਅਦ ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.